ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Tadka Tudka Punjabi Kitchen ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਆਟੇ ਦੇ ਹਲਵੇ ਵਾਲੇ ਪਰੌਂਠੇ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ Tadka Tudka Punjabi Kitchen ਨੂੰ ਸਬਸਕ੍ਰਾਈਬ ਕਰਨਾ ਅਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਦਬਾਉਣਾ ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਜਿੱਦਾਂ ਆਪਣੇ ਘਰਾਂ ਦੇ ਵਿੱਚ ਹਲਵਾ ਬਣਦਾ ਹੀ ਰਹਿੰਦਾ, ਕਦੇ ਆਟੇ ਦਾ ਬਣਾਉਂਦੇ ਆਪਾਂ, ਕਦੇ ਸੂਜੀ ਦਾ, ਤੇ ਉਹ ਥੋੜਾ ਬਹੁਤਾ ਬਚ ਵੀ ਜਾਂਦਾ ਕਿਉਂਕਿ ਬਚੇ ਹੋਏ ਹਲਵੇ ਨੂੰ ਫਿਰ ਕੋਈ ਨਹੀਂ ਖਾਂਦਾ ਹੈਗਾ। ਆਪਾਂ ਉਸੇ ਬਚੇ ਹੋਏ ਹਲਵੇ ਦੇ ਅੱਜ ਪਰੌਂਠੇ ਬਣਾ ਕੇ ਤਿਆਰ ਕਰਾਂਗੇ। ਯਕੀਨ ਮੰਨਿਓ, ਇਹ ਪਰੌਂਠੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੇ ਨੇ। ਤੁਸੀਂ ਜਦੋਂ ਇੱਕ ਵਾਰ ਟਰਾਈ ਕਰਕੇ ਦੇਖੋਗੇ ਤੁਹਾਨੂੰ ਫੇਰ ਹੀ ਯਕੀਨ ਆਊਗਾ ਕਿ ਇਹ ਕਿੰਨੇ ਟੇਸਟੀ ਬਣਦੇ ਨੇ। ਆਪਾਂ ਨਾਰਮਲ ਜਿਹਾ ਪੇੜਾ ਕਰ ਲੈਣਾ, ਬਹੁਤ ਜ਼ਿਆਦਾ ਵੱਡਾ ਪੇੜਾ ਨਹੀਂ ਕਰਨਾ ਹੈਗਾ। ਤੇ ਇਹਦੀ ਆਪਾਂ ਗੰਨੀ ਕਰਕੇ ਇਹਦੇ ਵਿੱਚ ਆਪਾਂ ਜਿਹੜਾ ਬਚਿਆ ਹੋਇਆ ਹਲਵਾ ਆਪਣਾ ਉਹ ਭਰ ਲੈਣਾ। ਆਪਾਂ ਚੰਗੀ ਤਰ੍ਹਾਂ ਭਰ ਲੈਣਾ, ਜਿਸ ਤਰ੍ਹਾਂ ਆਪਾਂ ਆਲੂਆਂ ਦਾ ਮਸਾਲਾ ਭਰਦੇ ਆ ਨਾ, ਉਸ ਤਰ੍ਹਾਂ ਚੰਗੀ ਤਰ੍ਹਾਂ ਹਲਵਾ ਭਰ ਲੈਣਾ ਇਹਦੇ ਵਿੱਚ। ਪੇੜਾ ਵੀ ਆਪਾਂ ਬਹੁਤ ਵੱਡਾ ਨਹੀਂ ਕਰਨਾ, ਨਹੀਂ ਤਾਂ ਫਿਰ ਆਟਾ ਹੀ ਆਟਾ ਜਿਹਾ ਹੋ ਜਾਊਗਾ। ਤੇ ਆਪਾਂ ਨਾਰਮਲ ਜਿਹਾ ਪੇੜਾ ਕਰਨਾ, ਮਤਲਬ ਜ਼ਿਆਦਾ ਛੋਟਾ ਵੀ ਨਹੀਂ ਕਰਨਾ ਹੈਗਾ। ਇਸੇ ਤਰ੍ਹਾਂ ਹੀ ਆਲੂਆਂ ਵਾਲੇ ਮਸਾਲੇ ਦੀ ਤਰ੍ਹਾਂ ਆਪਾਂ ਪਰੌਂਠਾ ਬਣਾ ਕੇ ਤੇ ਬੇਲ ਲੈਣਾ ਇਹਨੂੰ। ਜੇ ਇਹਦੇ ਵਿੱਚ ਥੋੜਾ ਬਹੁਤਾ ਜਿਹੜਾ ਹਲਵਾ ਉਹ ਬਾਹਰ ਵੀ ਨਿਕਲ ਜੂਗਾ ਤਾਂ ਉਹਦਾ ਕੋਈ ਚੱਕਰ ਨਹੀਂ ਹੈਗਾ, ਉਹ ਮਤਲਬ ਕੁਛ ਨਹੀਂ ਉਹਨੂੰ ਹੁੰਦਾ ਹੈਗਾ। ਬਹੁਤ ਵਧੀਆ ਪਰੌਂਠਾ ਬਣ ਕੇ ਤਿਆਰ ਹੁੰਦਾ ਫੇਰ ਵੀ। ਤੇ ਆਪਾਂ ਆਟਾ ਬਿਲਕੁਲ ਥੋੜਾ ਲਿਆ, ਤੁਸੀਂ ਦੇਖ ਸਕਦੇ ਹੋ ਆਪਣੇ ਪਰਾਂਠੇ ਦੇ ਵਿੱਚ ਦੀ ਹਲਵਾ ਦਿਖਾਈ ਦੇ ਰਿਹਾ, ਕਿਉਂਕਿ ਬਹੁਤ ਵਧੀਆ ਟੇਸਟੀ ਪਰੌਂਠਾ ਬਣ ਕੇ ਤਿਆਰ ਹੁੰਦਾ ਇਹ। ਇਸੇ ਤਰ੍ਹਾਂ ਹੀ ਆਪਾਂ ਦੋਨਾਂ ਪਰਾਂਠਿਆਂ ਨੂੰ ਬੇਲ ਕੇ ਤਿਆਰ ਕਰ ਲਵਾਂਗੇ। ਦੋ ਪਰਾਂਠਿਆਂ ਦੇ ਵਿੱਚ ਹਲਵਾ ਪਿਆ, ਆਪਾਂ ਜਿਹੜਾ ਬਚਿਆ ਹੋਇਆ ਹਲਵਾ ਸਾਰਾ ਹੀ ਪਾਤਾ ਇਹਦੇ ਵਿੱਚ, ਕਾਫੀ ਕੁਆਂਟੀਟੀ ਦੇ ਵਿੱਚ ਸੀਗਾ ਹਲਵਾ ਇਹ। ਇਹਨੂੰ ਉੱਪਰੋਂ ਚੰਗੀ ਤਰ੍ਹਾਂ ਲੌਕ ਕਰਨਾ ਤਾਂ ਕਿ ਖੁੱਲੇ ਨਾ। ਇਸੇ ਤਰ੍ਹਾਂ ਹੀ ਆਪਾਂ ਦੋਨੇ ਪਰਾਂਠੇ ਬੇਲ ਲੈਣੇ ਨੇ ਤੇ ਆਪਾਂ ਤਵਾ ਜਿਹੜਾ ਗੈਸ ਤੇ ਰੱਖ ਲਿਆ। ਆਪਾਂ ਅੱਜ ਲੋਹੇ ਦੇ ਤਵੇ ਦੇ ਉੱਤੇ ਪਰਾਂਠੇ ਬਣਾ ਕੇ ਤਿਆਰ ਕਰਾਂਗੇ, ਹੈਵੀ ਵਾਲਾ ਜਿਹੜਾ ਤਵਾ ਹੁੰਦਾ। ਤੇ ਤਵਾ ਆਪਣਾ ਗਰਮ ਹੋ ਚੁੱਕਿਆ, ਇਹਦੇ ਉੱਤੇ ਆਪਾਂ ਹੁਣ ਪਰਾਂਠਾ ਪਾ ਦੇਵਾਂਗੇ। ਪਰੌਂਠੇ ਆਪਾਂ ਦੇਸੀ ਘੀ ਦੇ ਨਾਲ ਬਣਾ ਕੇ ਤਿਆਰ ਕਰਾਂਗੇ। ਇਹਨੂੰ ਆਪਾਂ ਬਸ ਸਾਈਡਾਂ ਥਲਦੇ ਜਾਵਾਂਗੇ ਤੇ ਉੱਤੇ ਇਹਦੇ ਦੇਸੀ ਘੀ ਲਗਾ ਲਵਾਂਗੇ। ਇਹਨੂੰ ਪਰੌਂਠੇ ਨੂੰ ਤੁਸੀਂ ਚਾਰ ਕੋਨਿਆਂ ਵਾਲਾ ਵੀ ਬਣਾ ਸਕਦੇ ਹੋ, ਤਿੰਨ ਕੋਨਿਆਂ ਵਾਲਾ ਵੀ ਬਣਾ ਸਕਦੇ ਹੋ, ਜਿਹੜੀ ਮਰਜ਼ੀ ਸ਼ੇਪ ਦੇ ਸਕਦੇ ਹੋ, ਗੋਲ ਵੀ ਬਣਾ ਸਕਦੇ ਹੋ। ਸਾਰੇ ਤਰੀਕਿਆਂ ਦੇ ਨਾਲ ਹੀ ਬਹੁਤ ਵਧੀਆ ਪਰੌਂਠੇ ਬਣ ਕੇ ਤਿਆਰ ਹੁੰਦੇ ਨੇ। ਇਹਨੂੰ ਆਪਾਂ ਹੁਣ ਦੇਸੀ ਘੀ ਲਗਾ ਲਵਾਂਗੇ। ਇਹਦੀਆਂ ਸਾਈਡਾਂ ਆਪਾਂ ਬਸ ਥੋੜੀਆਂ ਜਲਦੀ ਜਲਦੀ ਥੱਲਾਂਗੇ। ਜੇਕਰ ਆਪਾਂ ਰੋਟੀ ਜਾਂ ਪਰਾਂਠੇ ਦੀ ਸਾਈਡ ਹੈ ਜਿਹੜੀ ਉਹ ਜਲਦੀ ਜਲਦੀ ਪਲਟਦੇ ਆ ਨਾ, ਤਾਂ ਫਿਰ ਉਹ ਬਹੁਤ ਹੀ ਸੌਫਟ ਬਣ ਕੇ ਤਿਆਰ ਹੁੰਦੀ ਹੈ, ਰੋਟੀ ਵੀ ਤੇ ਪਰੌਂਠਾ ਵੀ। ਤੁਸੀਂ ਦੇਖ ਸਕਦੇ ਹੋ ਆਪਣਾ ਪਰਾਂਠਾ ਕਿੰਨਾ ਵਧੀਆ ਫੁੱਲ ਕੇ ਤਿਆਰ ਹੋਇਆ। ਪਰਾਂਠਾ ਦੇਖਣ ਤੋਂ ਹੀ ਤੁਹਾਨੂੰ ਪਤਾ ਲੱਗਦਾ ਹੋਣਾ ਕਿ ਕਿੰਨਾ ਕੁ ਟੇਸਟੀ ਹੈ, ਕਿਉਂਕਿ ਜੇ ਆਪਣੀ ਅੱਖਾਂ ਨੂੰ ਚੀਜ਼ ਵਧੀਆ ਲੱਗਦੀ ਹੈ ਤਾਂ ਉਹ ਖਾਣ ਦੇ ਵਿੱਚ ਓਨੀ ਹੀ ਟੇਸਟੀ। ਕਿੰਨਾ ਵਧੀਆ ਬਣਿਆ। ਇਹਨੂੰ ਆਪਾਂ ਚੰਗੀ ਤਰ੍ਹਾਂ ਰਾੜ ਲੈਣਾ, ਕਿਉਂਕਿ ਜਿੰਨਾ ਜ਼ਿਆਦਾ ਰੜਿਆ ਹੋਇਆ ਹੋਊਗਾ ਉਨਾ ਹੀ ਖਾਣ ਦੇ ਵਿੱਚ ਟੇਸਟੀ ਲੱਗੂਗਾ।
ਤੁਸੀਂ ਅੱਜ ਤੱਕ ਇਦਾਂ ਦਾ ਪਰੌਂਠਾ ਖਾਧਾ ਨਹੀਂ ਹੋਣਾ, ਪਰ ਹੁਣ ਜ਼ਰੂਰ ਟਰਾਈ ਕਰਕੇ ਦੇਖਿਓ, ਫਿਰ ਮੈਨੂੰ ਦੱਸਿਓ ਕਿ ਕਿਸ ਤਰ੍ਹਾਂ ਲੱਗਿਆ ਤੁਹਾਨੂੰ। ਇਸੇ ਤਰ੍ਹਾਂ ਹੀ ਆਪਾਂ ਦੂਸਰਾ ਪਰੌਂਠਾ ਵੀ ਤਵੇ ਦੇ ਉੱਤੇ ਪਾ ਦੇਣਾ। ਬਹੁਤ ਹੀ ਆਪਾਂ ਆਟਾ ਜ਼ਿਆਦਾ ਆਪਾਂ ਆਟਾ ਜ਼ਿਆਦਾ ਯੂਜ਼ ਨਹੀਂ ਕੀਤਾ, ਤੁਸੀਂ ਦੇਖ ਸਕਦੇ ਹੋ ਵਿੱਚ ਦੀ ਹਲਵਾ ਨਜ਼ਰ ਆ ਰਿਹਾ, ਕਿਉਂਕਿ ਆਟਾ ਆਪਾਂ ਘੱਟ ਯੂਜ਼ ਕੀਤਾ ਤੇ ਆਪਣਾ ਹਲਵਾ ਜ਼ਿਆਦਾ ਸੀਗਾ। ਚੀਨੀ ਵਾਲਾ ਪਰੌਂਠਾ ਆਪਾਂ ਨੂੰ ਬਹੁਤ ਜ਼ਿਆਦਾ ਟੇਸਟੀ ਲੱਗਦਾ, ਇਹ ਚੀਨੀ ਵਾਲੇ ਪਰੌਂਠੇ ਤੋਂ ਵੀ ਜ਼ਿਆਦਾ ਟੇਸਟੀ ਬਣਦਾ ਪਰੌਂਠਾ। ਤੁਸੀਂ ਮੇਰੇ ਕਹੇ ਤੋਂ ਇੱਕ ਵਾਰ ਜ਼ਰੂਰ ਟਰਾਈ ਕਰਿਓ ਇਹਨੂੰ। ਤੁਸੀਂ ਦੇਖ ਸਕਦੇ ਹੋ ਆਪਣਾ ਪਰਾਂਠਾ ਕਿੰਨਾ ਵਧੀਆ ਬਣਿਆ। ਇਹਨੂੰ ਆਪਾਂ ਬਸ ਜਲਦੀ ਜਲਦੀ ਪਲਟਦੇ ਰਹਿਣਾ, ਜ਼ਿਆਦਾ ਗੈਪ ਨਹੀਂ ਪਾਉਣਾ ਪਲਟਣ ਦੇ ਵਿੱਚ, ਕਿਉਂਕਿ ਫਿਰ ਇਹ ਬਹੁਤ ਹੀ ਜ਼ਿਆਦਾ ਸੌਫਟ ਤੇ ਕਰੰਚੀ ਜਿਹਾ ਪਰੌਂਠਾ ਬਣ ਕੇ ਤਿਆਰ ਹੁੰਦਾ। ਦੇਖਣ ਨੂੰ ਕਿੰਨਾ ਸੋਹਣਾ ਲੱਗ ਰਿਹਾ ਹੈ ਤੇ ਖਾਣ ਦੇ ਵਿੱਚ ਉਸ ਤੋਂ ਵੀ ਜ਼ਿਆਦਾ ਟੇਸਟੀ ਹੈ। ਰੂੰ ਵਰਗੇ ਪਰੌਂਠੇ ਬਣ ਕੇ ਤਿਆਰ ਹੁੰਦੇ ਨੇ ਇਹ, ਬਿਲਕੁਲ ਹੀ ਸੌਫਟ, ਕਰੰਚੀ, ਬਹੁਤ ਜ਼ਿਆਦਾ ਟੇਸਟੀ। ਦੋਨੋਂ ਪਰੌਂਠੇ ਆਪਣੇ ਬਣ ਗਏ ਨੇ, ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਕਲਰ ਆਇਆ ਤੇ ਅੱਖਾਂ ਤੋਂ ਦੇਖਣ ਨੂੰ ਪਤਾ ਲੱਗਦਾ ਪਰਾਂਠੇ ਕਿੱਦਾਂ ਦੇ ਹੋਣਗੇ। ਤੁਸੀਂ ਦੇਖੋ ਆਪਣੇ ਪਰੌਂਠੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਨੇ, ਦੇਖ ਸਕਦੇ ਹੋ ਵਿੱਚ ਕਿੰਨਾ ਹਲਵਾ ਹੈ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮਿਲਦੇ ਹਾਂ ਕਿਸੇ ਹੋਰ ਇੱਕ ਨਵੀਂ ਡਿਲੀਸ਼ੀਅਸ ਜੀ ਰੈਸਪੀ ਦੇ ਨਾਲ, ਤਦ ਤੱਕ ਦੇ ਲਈ ਬਾਏ।